ਕਬੱਡੀ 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 ਸੋ ਬਾਦ ਹੇ ਦਾ ਸਲਾਣਾ ਪਿੰਡ ਹੈ ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਅੱਜ ਵੱਡੀ ਧਰਤੀ ਵੱਡਾ ਮੇਲਾ ਮੇਰੇ ਮਿੱਤਰੋ ਉਹ ਥੰਨੇ ਦੇ ਇਲਾਕੇ ਦਾ ਨੌਜਵਾਨ ਕਬੱਡੀ ਪਾ ਰਿਹਾ ਇੱਕ ਪਾਸੇ ਰਾਂਬੂ ਹੈ ਆਹ ਕਾਕਾ ਨੌਜਵਾਨ ਇਸ ਵੇਲੇ ਉਹ ਟਰਾਈ ਕਰਦਾ ਕਬੱਡੀ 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 ਵਧੀਆ ਨੰਬਰ ਜੋੜਦਾ ਹੋਇਆ ਸੋ ਕਾਕੇ ਤੇ ਫਰਿਆਦ ਦੇ ਹਰੇਕ ਜੱਫੇ ਦੇ ਵਾਸਤੇ ਲਿਆਕਤ ਅਲੀ ਚੇਅਰਮੈਨ ਵੱਲੋਂ ਉਹਨੇ 550 ਦੇ ਮਾਨ ਸਨਮਾਨ ਲਿਆਕਤ ਅਲੀ ਖੋਜੇ ਵਾਲੀਏ ਵੱਲੋਂ ਵੀ ਹਰ ਜੱਫੇ ਦੇ ਵਾਸਤੇ 550 ਦੇ ਮਾਨ ਸਨਮਾਨ ਇਹਨਾਂ ਸਾਰੇ ਨੌਜਵਾਨਾਂ ਦਾ ਧੰਨਵਾਦ ਆ ਸ਼ਗਰਪੁਰੀਆ ਸ਼ਗਰਪੁਰੀਆ ਕਾਕਾ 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 ਵੱਜ ਗਈ ਕੰਜੀ ਹੰਦੇ ਆਹ ਦੁੱਖ ਟੁੱਟ ਗਏ ਤੇ ਵੇ ਨੂਰੀ ਪੇੜ ਰੋਤੀ ਹੈ ਗੱਲਾਂ ਡੂੰਘੀਆਂ ਨੇ ਸੁੱਜਣ ਵਾਲੀਆਂ ਨੇ ਆਹ ਸਾਹਮਣੇ ਕਹਿੰਦੇ ਲੱਟਾ ਇਸ ਵੇਲੇ ਉਹ ਬੱਲਪੁਰਿਆ ਵਾਲਾ ਕਬੱਡੀ ਪਾਰਿਆ ਮੇਰੇ ਮਿੱਤਰੋ ਜਿਬਰ ਕਹਿੰਦੇ ਚਾਰੇ ਪਿਆਰ ਨੇ ਅੱਜ ਘਰੇ ਮੇਲਾ ਚੱਲਦਾ ਕਿ ਕੰਮਕਾਰ ਦੱਸ ਤੇਰਾ ਕੀ ਚੋਬਰਾ ਹੱਲਾ ਗੁੱਲਾ ਰੱਖੀਦਾ ਂ ਘਰਾ ਕੇ ਪੱਤਲੋ ਮੁੰਡਾ ਹੱਥ ਲੱਗੇ ਪੜਾ ਵਿੱਚ ਆ ਗਿਆ ਆ ਗਿਆ ਆਉਂ ਗਿਆ ਆਹ ਸਾਹਮਣੇ ਕਹਿੰਦੇ ਇਸ ਵੇਲੇ ਆਹ ਚੁੰਬਕ ਹੈ ਇਹ ਚੁੰਬਕ ਹੈ ਰਵਾੜ ਘੁੰਮਣਗੇ ਘੁੰਮਣਗੇ ਅੱਜ ਕਰੇ ਮੇਲਾ ਵਿੱਕੀ ਗੜੀ ਬਖਸ਼ਾ ਦੇ ਸਣੀ ਗੜੀ ਬਖਸ਼ ਉਧਰ ਕਹਿੰਦੇ ਵੀ ਗੁਰਜੀਤ ਹੁਣੀ ਵੀਰ ਨੇ ਲੈਕੀ ਹੁਣੀ ਨਾਲ ਕਹਿੰਦੇ ਰਮਨ ਬੇਗੋਵਾਲ 5 ਫਰਵਰੀ ਹੋਵੇਗੀ ਬਹੁਤ ਵੱਡਾ ਮੇਲਾ ਨੇ ਆਹ ਕਹਿੰਦੇ ਜੇਪੀ ਹੁਣੀ ਸਾਰੇ ਵੀਰ ਬਰਾ ਕਹਿੰਦੇ ਗੁਰਵਾਜ ਕਬੱਡੀ ਪਾ ਰਿਆ ਸਲਾੜੇ ਪਿੰਡ ਦੀ ਕਹਿੰਦੇ ਧਰਤੀ ਹੈ ਆਹ ਸਾਹਮਣੇ ਫੇਰ ਉਸਤਾਦ ਜੀ ਬਣਾ ਦਿਓ ਗੱਲ ਆਹ ਸ਼ਕਰਪੁਰਿਆ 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 ਜਿਹੜਾ ਜਿਹੜਾ ਫਰਿਆਦ ਨੂੰ ਪਿਆਰ ਕਰ ਵਾਲੀ ਤਾੜੀਆਂ ਦਾ ਬਣਦੀਆਂ ਨੇ ਯੋਰ